ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ ਮਿੱਤਰੋ ਪੁਰਾਣੀ ਪਿਪਲੀ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਜਾਨਵਰ ਤਿੰਨ ਵਿਕਾਊ ਆ ਤੇ ਜੱਸੇ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਵਪਾਰ ਤਿੰਨ ਜਾਨਵਰ ਦਿਖਾਉਣੇ ਆ, ਤਿੰਨਾਂ ਜਾਨਵਰਾਂ ਦੇ ਵਿੱਚੋਂ ਦੋ ਝੋਟੀਆਂ ਮੱਝਾਂ ਹੋਣਗੀਆਂ ਮਿੱਤਰੋ ਤਿਆਰ ਦੁੱਧ ਵਾਲੀਆਂ ਤੇ ਇੱਕ ਮਿੱਤਰੋ ਪਲੂਣ ਵੱਛੀ ਹੋਊਗੀ। ਤਿੰਨਾਂ ਜਾਨਵਰਾਂ ਦੇ ਬਾਰੇ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਮਾਲਕਾਂ ਤੋਂ ਲੈ ਕੇ ਤੁਹਾਡੇ ਰੂਬਰੂ ਕਰੂੰਗਾ। ਆਓ ਪਹਿਲਾਂ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ ਤੇ ਜੱਸੇ ਵੀਰ ਦੇ ਨਾਲ ਕਰਾਉਣਾ ਤੁਹਾਡੀ ਮੁਲਾਕਾਤ। ਸਤਿ ਸ਼੍ਰੀ ਅਕਾਲ ਜੱਸੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਠਾਕ।
ਠੀਕ ਆ ਸਿਹਤ? ਪਹਿਲਾਂ ਵਾਲੀਆਂ ਦੋਵੇਂ ਭੜਕਾ ਦੀਆਂ ਫਿਰ ਉਹਦਾ ਫੜ ਲੋ ਫੜ ਲੋ ਹੀ ਹੋ ਗਈ ਹਨਾ।
ਹਾਂਜੀ ਵਧੀਆ। ਹਾਂਜੀ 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 ਆਪਣੇ ਪੂਰਾ ਪਿਆ ਬਈ ਕੋਲ।
ਮੈਂ ਸੁਣਿਆ ਵਾਹਵਾ ਘੋਲ ਪਿਆ ਉਹਦੇ ਤੇ ਹੈ ਪੂਰਾ ਫੋਨ ਫਿਰ ਚੱਕੀ ਗਿਆ।
ਹਾਂ ਹਾਂ, ਚੱਕੀ ਗਿਆ ਵੀਰੇ।
ਠੀਕ ਆ। ਅੱਜ ਜੱਸੇ ਵੀਰੇ ਕਿੰਨੇ ਜਾਨਵਰ ਆ ਬਾਈ?
ਤਿੰਨ ਆ ਵੀਰੇ।
ਤਿੰਨ ਜਾਨਵਰ, ਦੋ ਮੱਝਾਂ ਤੇ ਇੱਕ ਵੈੜੀ ਹਨਾ।
ਹਾਂਜੀ ਹਾਂਜੀ
ਆਪਾਂ ਪਹਿਲਾਂ ਸ਼ੁਰੂਆਤ ਕਰੀਏ ਚੱਲਣੀ ਝੋਟੀ ਤੋਂ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਇਹ ਵੀਰੇ ਪਹਿਲਾ ਸੂਆ ਤੇ ਦੁੱਧ ਗਿਆਰਾਂ ਕਿੱਲੋ ਆ, ਆਪਾਂ ਦਸ ਕਿੱਲੋ ਚਵਾਵਾਂਗੇ।
ਜੀ ਜੀ ਜੀ।
ਹਾਂਜੀ, ਬਹੁਤ ਚੰਗਾ ਲੱਗਿਆ ਵੀਰੇ।
ਚੋਣ ਕਿਵੇਂ ਲੱਗਾ ਜੀ? ਸੂਆ ਕਿੰਨੇ ਚਿਰ ਦਾ ਹੋਊਗਾ ਬਾਈ?
ਸੂਆ ਵੀਹ ਦਿਨਾਂ ਦਾ ਮੰਨੋ ਵੀਰੇ।
ਵੀਹਾਂ ਦਿਨਾਂ ਦਾ। ਠੀਕ ਹੈ ਜੀ। ਅੱਛਾ, ਰੇਟ ਕੀ ਰਹੂਗਾ ਬਾਈ?
ਰੇਟ ਵੀਰੇ ਇਹਦਾ ਨੱਬੇ ਹਜ਼ਾਰ ਰੁਪਈਆ।
ਨੱਬੇ ਮਾਨਤਾਨ ਵਿੱਚੋਂ ਵੀਰੇ।
ਫੁੱਲ ਕਰਾਂਗੇ ਵੀਰੇ, ਕੋਈ
ਠੀਕ ਆ ਬਾਈ। ਅੱਛਾ, ਚਵਾਈ ਚੁਈ ਦੀ ਓਕੇ ਰਿਪੋਰਟ ਅੱਜ?
ਚਵਾਈ ਦੇ ਵੀਰੇ ਬਹੁਤ ਚੰਗੀ ਆ।
ਠੀਕ ਆ। ਸਿੰਘਾਂ ਸੁੰਗਾਂ ਦੀ ਵੀ ਕੱਟੀ ਚੰਗੀ ਹੈ ਨਾ। ਹੂੰ ਕੱਢ ਕੇ ਬਾਹਰ ਲਿਆ, ਬਾਹਰ ਲਿਆ ਕੇ ਗੱਲ ਬਣਨੀ ਇਹਦੀ।
ਹਾਂਜੀ ਹਾਂਜੀ, ਬਹੁਤ ਚੰਗੀ।
ਲੈ ਵੀ ਚੋਬਰਾ ਤੋੜ ਦੇ ਕਰੋ ਜੀ ਐਨ ਜੋਸ਼ ਨਾਲ। ਲੈ ਵੀ ਬਾਈ ਬਣ ਕੇ ਦੋ ਮਿੰਟ ਦੇ ਦੇ ਮੇਰਾ ਬਣ ਕੇ।
ਪਾਪਾ ਰੁਕ ਜੀ ਦੋ ਮਿੰਟ।
ਹਾਂ ਲੈ ਵੀ ਮਿੱਤਰੋ ਦੇਖ ਸਕਦੇ ਆ, ਕੁਆਲਿਟੀ ਕੁਆਲਿਟੀ ਦੀ ਓਕੇ ਦੀ ਰਿਪੋਰਟ ਆ ਝੋਟੀ ਦੀ ਜਮਾ ਮਿੱਤਰੋ, ਹਰ ਪੱਖ ਤੋਂ ਜਿਹੜੀ ਤੁਸੀਂ ਤਸੱਲੀ ਕਰਨੀ ਹੁੰਦੀ ਹੈ ਵੈਸੇ। ਪਰ ਲੈ ਜਾ ਵੀ ਐਨੂੰ ਲੰਮੀ ਲੈ ਜੀ। ਲੈ ਵੀ ਵੇਖੋ ਕਿਰਾਂ ਦੀ ਦਾ ਸਿੰਗ ਸੁੰਗ, ਕਿਉਂਕਿ ਹਮੇਸ਼ਾ ਬਿਊਟੀ ਚੀਜ਼ ਆ ਜਿਹੜੀ ਉਹ ਘਾਟਾ ਨਹੀਂ ਪਾਉਂਦੀ ਹੁੰਦੀ। ਜਿਹੜੀ ਚੀਜ਼ ਸੋਹਣੀ ਸੁਨੱਖੀ ਹੁੰਦੀ ਹੈ ਨਾ ਮਿੱਤਰੋ, ਸੁਨੱਖੇਪਣ ਦਾ ਤਾਂ ਮੁੱਲ ਪੈਂਦਾ ਹੀ ਪੈਂਦਾ ਕਿਤੇ ਪੈ ਜੇ, ਕਿਉਂਕਿ ਜੇ ਸੋਹਣਾ ਗੱਭਰੂ ਜਵਾਨ ਹੁੰਦਾ ਉਹਦੀ ਫਿਲਮਾਂ ਦੇ ਵਿੱਚ ਮੰਗ ਹੋ ਜਾਂਦੀ ਆ, ਜੇ ਸੋਹਣਾ ਸੁਨੱਖਾ ਉਹਦੇ ਵਿੱਚ ਗੁਣ ਹੁੰਦੇ ਆ ਤੇ ਉਹਦੇ ਗੁਣਾਂ ਦੀ ਕੀਮਤ ਪੈ ਜਾਂਦੀ ਹੁੰਦੀ ਆ। ਤੇ ਇਹਦੇ ਵਿੱਚ ਮਿੱਤਰੋ ਦੋਵੇਂ ਚੀਜ਼ਾਂ ਹੀ ਆ, ਇਹਦੇ ਵਿੱਚ ਬਿਊਟੀ ਵੀ ਆ ਤੇ ਇਹਦੇ ਵਿੱਚ ਜਿਹੜਾ ਦੁੱਧ ਵਾਲਾ ਪੱਖ ਵੀ ਆ, ਇਹਦੇ ਵਿੱਚ ਬਰੀਕੀ ਵੀ ਆ, ਤਿੰਨੇ ਚੀਜ਼ਾਂ ਇਹਦੇ ਵਿੱਚ ਬਾਕਮਾਲ। ਅੱਛਾ, ਮਗਰ ਕੱਟਾ ਆ ਗਿਆ ਕਿ ਕੱਟੀ ਵੀਰੇ?
ਕੱਟੀ ਵੀਰੇ ਆ ਗਈ, ਬਹੁਤ ਬਹੁਤ ਚੰਗੀ ਕੱਟੀ ਆ ਵੀਰੇ।
ਅੱਛਾ, ਮਗਰ ਆ ਗਈ ਕੱਟੀ ਜਾਂਦੇ। ਅੱਛਾ ਜੱਸੇ ਵੀਰੇ, ਜੇ ਆਪਾਂ ਕਰੀਏ ਬੱਚਾ ਛੱਡ ਕੇ ਧਾਰਾਂ ਵਿਖਾਉਣੀਆਂ ਹੁਣ ਤੇ ਵਿਖਾ ਦਈਏ।
ਹਾਂਜੀ, ਵਿਖਾ ਦਿਓ।
ਛੱਡ ਦੇ ਬੱਚਾ ਫਿਰ ਚੋਣ ਵਿਖਾ ਦੇ ਕਰਾਂ ਦੀ ਉਹਦਾ ਮੈਨੂੰ। ਲੈ ਬਾਈ ਲਾਈ ਕਰਾਂ ਦੀ ਬੱਚਾ ਇਹਦੇ। ਹਾਂ ਪਿਊਜ਼ ਕਰ ਲਾ ਪਿਊਜ਼।
ਪਾਣੀ ਪਾਣੀ।
ਚੱਲ ਲੈ ਵੀ ਮਿੱਤਰੋ, ਫਲੀਆਂ ਵਾਂਗੂ ਥਣਾ ਐਨ ਕਰਮ ਵਾਲੀ ਨੇ ਕੱਢ ਲਿਆ ਪਸਮਾ ਕਰਕੇ ਤੇ ਓਕੇ ਦੀ ਰਿਪੋਰਟ ਕਰਤੀ ਆ। ਤਾਰ ਭਾਵੇਂ ਦੀ ਗੁਆਂਢੀਆਂ ਦੇ ਘਰੇ ਮਾਰ ਲਿਓ, ਮੈਨੂੰ ਇੰਨਾ ਪਤਾ ਵੀ ਧਾਰ ਬਹੁਤ ਬੋਲੀ ਆ ਬਾ ਕਮਾਲ। ਲੈ ਪੁੱਤ ਹੁਣ ਬਸ ਸਾਰਾ ਇਹਨੂੰ ਨਾ ਪਿਆ ਦੇ, ਆਪ ਵੀ ਰੱਖ ਲਈ ਕੋਈ, ਇਹ ਨਾ ਹੋਵੇ ਪਿਆ ਪਿਆ ਕੇ ਦੁੱਧ ਤੇ ਇਹਨੂੰ ਕਰਦੇ ਤੂੰ ਭਲਵਾਨ ਵਰਗੀ।
ਹਾਂ ਨਹੀਂ ਠੀਕ ਆ, ਸਵਾਦ ਆ, ਆਨੰਦ ਆ, ਵੱਖਰੀ ਗੱਲਬਾਤ ਆ। ਦੂਜੀਆਂ ਧਾਰਾਂ ਤੇ ਇੱਥੇ ਰੱਖ ਆ ਹੋਣੀ ਚਵਾਈ। ਨਹੀਂ ਠੀਕ ਆ ਯਾਰ, ਚੋ ਧਾਰ ਚੋਣ ਦਾ ਗੱਭਰੂਆ ਤਰੀਕਾ ਬੜਾ ਘੈਂਟ ਆ ਮੈਨੂੰ ਲੱਗਾ। ਬਸ ਕੱਲੀਆਂ ਬਾਹਾਂ ਹਿੱਲਣੀਆਂ ਚਾਹੀਦੀਆਂ, ਕਈ ਤਾਂ ਸਾਰੇ ਹਿੱਲੀ ਜਾਂਦੇ ਮੇਰੇ ਕੋਲ ਚੋਣ ਲੱਗੇ। ਹਾਂ ਵੇ ਠੀਕ ਆ, ਓਕੇ। ਹੁਣ ਨਾ ਮੈਨੂੰ ਐ ਦੱਸ ਵੀ ਜੱਸੇ ਬਾਈ ਰੇਟ ਕਿੰਨਾ ਦੇਣੀ, ਕਿੰਨੇ ਦੀ?
ਪਚਾਸੀ ਦੀ ਦੇ ਦਾਂਗੇ ਯਾਰ। ਹਾਂ ਨਾ ਬਸ ਉਹ ਹਜ਼ਾਰ ਖੰਡ ਕਰਦਾ, ਹਜ਼ਾਰ ਖੰਡ ਕਰ ਦਾਂਗੇ
ਮਾਣ ਤਾਣ ਕਰ ਦੇਂਗਾ ਥੋੜਾ ਜਿਹਾ, ਬਾਹਲਾ ਨਹੀਂ, ਬਾਹਲਾ ਨਹੀਂ। ਐ ਕਹਿੰਦੇ ਵੀ ਸਾਬੇ ਤੇਰਾ ਮੈਂ ਬਾਹਲਾ ਨਹੀਂ ਕਹਿੰਦਾ।
ਤੇ ਹਜ਼ਾਰ ਹੋਰ ਕਰ ਦਾਂਗੇ, ਤਰਾਸੀ ਦੀ ਦੇ ਦਾਂਗੇ ਯਾਰ।
ਅੱਸੀ ਹਜ਼ਾਰ ਦੀ ਝੋਟੀ ਆ ਤੇਰੀ ਮਾਰਕੀਟ ਰੇਟ।
ਨਹੀਂ ਅੱਸੀ ਦੀ ਤਾਂ ਯਾਰ ਆਪ ਨੂੰ ਹੀ
ਨਹੀਂ ਦੇ ਦੇ ਨਾ ਬਾਈ ਕੋਣੇ ਤੈਨੂੰ ਜੇ ਦਿਹਾੜੀ ਬਣਦੀ ਆ ਤਾਂ ਰੱਸਾ ਫੜਾ ਦੇ, ਜੇ ਨਹੀਂ ਬਣਦੀ ਤਾਂ ਫਿਰ ਰੁਕ ਜਾ ਭਰਾਵਾ, ਇਹੀ ਆ।
ਨਹੀਂ ਯਾਰ।
ਮੈਂ ਤਾਂ ਕੁਛ ਨਹੀਂ ਕਹਿੰਦਾ ਤੈਨੂੰ, ਕਿਉਂਕਿ ਉਹ ਵੀ ਅੱਜ ਬਾਜ਼ਾਰ ਅੱਜ ਦੀ ਰੁੱਤ ਦੇ ਕਰਕੇ ਆ।
ਹੂੰ ਹੂੰ
ਹਾਂ ਝੋਟੀ ਚਵਾ ਚਵੂ ਚੋਣ ਲੱਗਾ ਬਹੁਤ ਚੰਗਾ। ਹਾਂ ਠੀਕ ਆ, ਓਕੇ। ਲੈ ਵੀ ਮਿੱਤਰੋ ਆ ਬਾਲਟੀ ਭਰਤੀ ਇਹਨੇ ਕਰਮ ਵਾਲੀ ਨੇ। ਤੇ ਆਪਾਂ ਹੁਣ ਦੋ ਨੰਬਰ ਤੇ ਮੈਂ ਬਾਰੇ ਜਾਣਦੇ ਆ ਵੀਰੇ ਜੱਸੇ ਬਾਈ। ਦੋ ਨੰਬਰ ਵਾਲੀ ਮੈਂ ਆ ਜਿਹੜੀ ਬਾਈ
ਇਹ ਵੀਰੇ ਤੀਜਾ ਸੂਆ ਸੂਈ ਆ।
ਬੰਦ ਕਰ। ਚੱਲ ਲੈ ਵੀ ਮਿੱਤਰੋ ਜੱਸੇ ਬਾਈ ਇੱਥੇ ਇਹ ਦੋ ਨੰਬਰ ਵਾਲੀ ਮੈਂ ਕਿੰਨਵਾਂ ਸੂਆ?
ਇਹ ਤੀਜਾ
ਅੱਛਾ ਜੱਸੇ ਵੀਰੇ ਦੁੱਧ ਇਹਦੇ ਥੱਲੇ ਕਿੰਨਾ ਬਾਈ?
ਵੀਰੇ ਥੱਲੇ ਬਾਰਾਂ ਕਿਲੋ ਸੀ, ਇਹ ਨਾ ਦੋ ਦਿਨ ਕੱਲੀ ਰਹੀ, ਮੈਂ ਜੀ ਨਹੀਂ ਲਾਇਆ।
ਹੂੰ ਉੱਥੇ ਜੀ ਨਹੀਂ ਲਾਇਆ, ਉਪਰਾ ਕਰ ਗਈ।
ਆਪਾਂ ਆਓ ਭਰਾ ਗਿਆਰਾਂ ਮੰਨਦੇ ਆ, ਦਸ ਹੀ ਚਵਾਵਾਂਗੇ ਇਹਦੇ ਥੱਲੇ ਵੀ।
ਠੀਕ, ਚਵਾਈ ਚਵਾਈ ਕਿਵੇਂ ਚੋਣਗੇ?
ਚਵਾਈ ਵੀ ਇਹਦੀ ਬਹੁਤ ਚੰਗੀ ਆ।
ਕੱਢੀ ਬਾਹਰ ਨੂੰ ਪੁੱਤ ਲਈ। ਇਹਦਾ ਕਿੰਨਾ ਚਿਰ ਦਾ ਸੂਆ ਬਾਈ?
ਇਹਦਾ ਸੂਆ ਵੀਰੇ ਹਫਤੇ ਦਾ,
ਹਫਤੇ ਦਾ। ਇਹ ਕੱਟਾ ਮਾਰ ਕੇ ਕੱਟੀ ਬਾਈ, ਇਹਦੇ ਮਗਰ ਕੱਟੀ ਆ।
ਕੱਟੀ ਵੀਰੇ ਇਹਦੇ ਮਗਰ ਵੀ।
ਮੈਂ ਚੰਗੀ ਆ ਨਾ, ਦੁੱਧ ਵਾਲੀ ਆ
ਹਾਂ ਬਾਈ ਦੁੱਧ ਤੇਰਾਂ ਚੌਦਾਂ ਕਿਲੋ ਹੀ ਸੀ ਮੈਂ ਇਹਦੇ ਥੱਲੇ, ਉਹਨਾਂ ਦੇ ਵਿਆਹ ਸੀ ਜਿੱਥੋਂ ਆਪਾਂ ਲਈ।
ਜਿੱਥੋਂ ਆਪਾਂ ਲਿਆਂਦੀ ਆ। ਮੇਰਾ ਮਨ ਕਹਿੰਦਾ ਵੀ ਮਤਲਬ ਦਿਨਾਂ ਦੇ ਵਿੱਚ ਮੈਂ ਕੁਛ ਦੀ ਕੁਛ ਬਣ ਜੂ ਹਨਾ।
ਹਾਂਜੀ ਬਣ ਜੂ ਬਣ ਜੂ ਬਾਈ, ਚਾਰੂ ਬਹੁਤ ਆ, ਮੈਂ ਬਹੁਤ ਖਾਂਦੀ ਆ।
ਹਾਂ ਖਾਣ ਵਾਲੀ ਮੈਂ ਹੋਵੇ, ਜਿਹੜੀ ਮੈਂ ਖਾਂਦੀ ਆ ਨਾ, ਜਿਹੜੀ ਮੈਂ ਦੂਜੀ ਦੀ ਮੈਂ ਦੀ ਖੁਰਲੀ ਦੇ ਵੱਲ ਵੀ ਝਾਕਦੀ ਆ ਖਾ ਕੇ, ਉਹ ਮੈਂ ਹਮੇਸ਼ਾ ਦੁੱਧ ਦਿੰਦੀ ਆ। ਜਿਹੜੀ ਮੈਂ ਖਾਂਦੀ ਨਹੀਂ ਨਾ, ਉਹਨੂੰ ਦੁੱਧ ਲੈਣਾ ਔਖਾ ਬਾਈ।
ਹਾਂਜੀ ਹਾਂਜੀ ਹਾਂਜੀ
ਐਨੂੰ ਲੈ ਜੀ ਬਈ ਲੰਮੀ। ਨਹੀਂ ਠੀਕ ਆ, ਮਦਰੀ ਡੋਲ ਚ ਆ ਗਈ ਥੋੜੀ ਜਿਹੀ ਨਾ, ਉਂਝ ਮਲਾ ਪੁੜਾ ਪੜਾ ਚੰਗਾ ਮੈਂ ਦਾ।
ਹਾਂਜੀ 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 ਹਾਂਜੀ
ਨਹੀਂ ਠੀਕ ਆ ਬਾਈ, ਦੁੱਧ ਹੈਗਾ ਬਾਰਾਂ ਕਿਲੋ ਸੀ ਆ ਗਿਆਰਾਂ ਬਾਈ।
ਹਾਂਜੀ ਆਪਾਂ ਗਿਆਰਾਂ ਕਹਿੰਦੇ।
ਲੇਵਾ ਲੂ ਬਾਈ ਬਹੁਤ ਚੰਗਾ। ਇਹ ਕਿੰਨੇ ਦੀ ਦੇ ਦਈਏ ਬਾਈ? ਹੈ
ਮੈਂ ਤਾਂ ਕਰਦੇ ਪਚਾਸੀ ਦੀ ਦੇ ਗਏ ਯਾਰ ਇਹ।
ਨਹੀਂ ਮੈਂ ਵੀ ਤੈਨੂੰ ਕਹਿ ਦਵਾਂ, ਮੈਂ ਇਹਦਾ ਨਹੀਂ ਤੈਨੂੰ ਬਾਹਲਾ ਕਹਿੰਦਾ ਕਿ ਜਿਸ ਨੂੰ ਕਰਦੇ ਸੱਜਰ ਆ ਮੈਂ।
ਹਾਂ ਦੁੱਧ ਵੀ ਬਹੁਤ ਆ ਬਾਈ ਯਾਰ ਇਸ ਥੱਲੇ।
ਹਾਂ ਨਹੀਂ ਮੈਂ ਚੰਗੀ। ਕਿੰਨੇ ਦੀ? ਹਾਂ ਨਾ
ਜਾਂ ਤੇਰੇ ਆਏ ਦਾ ਮਾਨ ਤਾਂ ਹਜ਼ਾਰ ਛੱਡ ਦਾਂਗੇ ਯਾਰ, ਪਚਾਸੀ ਪਚਾਸੀ ਚੋਂ ਹਜ਼ਾਰ ਛੱਡ ਦਾਂਗੇ।
ਕਿੰਨਾ ਛੱਡ ਦੇਗਾ? ਚੁਰਾਸੀ ਦੀ, ਬਿਆਸੀ ਹਜ਼ਾਰ ਦੀ ਮੈਂ ਤੇਰੀ ਉਹ ਮੈਂ ਉਹਦੇ ਮੈਂ ਉਹ ਅੱਸੀ ਦੀ ਕਹਿੰਦਾ, ਇਹ ਨਹੀਂ ਅੱਸੀ ਦੀ ਕਹਿੰਦਾ, ਬਿਆਸੀ ਹਜ਼ਾਰ ਦੀ ਜਿਹੜੀ ਮੈਂ ਆ ਇਹਦੇ ਵਿੱਚੋਂ ਮਾਣ ਕਰਦੀ।
ਹਾਂ ਚੱਲ ਠੀਕ ਆ ਯਾਰ, ਜਿਵੇਂ ਤੂੰ ਕਹਿ ਤਾ ਯਾਰ ਠੀਕ ਆ ਯਾਰ, ਠੀਕ।
ਇਹਦੇ ਬੱਚਾ ਲਾ ਦਈਏ ਕਿ ਰਹਿਣ ਦਈਏ? ਰਹਿਣ ਦੇ ਚੱਲ। ਤੇ ਉਹ ਬਾਈ ਵੈੜ ਬਾਰੇ ਦੱਸੀ ਵੀਰੇ ਤੋ।
ਵੀਰੇ ਉਹ ਵੀਰੇ ਪਲੂਣ ਵੱਛੀ ਆ ਪਹਿਲਣ।
ਅੱਛਾ ਪਲੂਣ ਪਹਿਲਣੀ ਆ, ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਹਾਂ ਦਿਨ ਪਏ ਜੇ ਬਾਰਾਂ ਕੁ ਹਜੇ, ਬਹੁਤ ਚੰਗੀ ਬਣੂਗੀ ਵੀਰੇ।
ਬਾਰਾਂ ਦਿਨ। ਬਣੂਗੀ ਚੰਗੀ ਤੁਹਾਨੂੰ। ਹੂੰ ਬਰੀਡ ਜਾਤ ਵਾਲੀ ਆ।
ਮਾਂ ਨੇ ਵੀ ਦੁੱਧ ਬਹੁਤ ਸੋਹਣਾ ਪਾਇਆ ਜਾ।
ਠੀਕ ਹੈ। ਕਿੰਨਾ ਇਹਦਾ ਰੇਟ ਬਾਈ?
ਰੇਟ ਯਾਰ ਵੀਰੇ ਅੱਸੀ ਹਜ਼ਾਰ ਰੁਪਇਆ ਫੁੱਲ ਕਰਾਂਗੇ, ਕੋਈ ਗੱਲ
ਮਾਨਤਾ ਨਾ ਕਿੰਨਾ ਕਰੇਗਾ? ਹਾਂ ਤੇ ਨਾ, ਜਸਟ ਨੋ, ਕਾਟੇ ਤੇ ਬਾਟੇ ਹੈ ਪਝੱਤਰ ਹਜ਼ਾਰ ਦੀ।
ਇਹ ਪਝੱਤਰ ਦੀ ਦੇ ਦਾਂਗੇ ਯਾਰ। ਹਾਂਜੀ,
ਦੰਦੋਂ ਕਿਵੇਂ ਆ ਇਹ?
ਦੰਦੋਂ ਇਹ ਦੋਂਦੀ ਆ ਵੀਰੇ।
ਦੋਂਦੀ ਆ, ਪਿਓਰ ਦੋਂਦੀ ਹੈ ਕਿ ਚੱਕ ਦੀ ਚੁੱਕਦੀ?
ਹਾਂਜੀ ਹਾਂਜੀ, ਵਿਖਾ ਦਿੰਨੇ ਆ, ਦੰਦ ਵੀ ਵਿਖਾ ਦਿੰਨੇ ਆ ਪੱਟ ਕੇ।
ਪੱਟ ਲੂਗੀ ਮੂੰਹ, ਪਟਾ ਲੂਗੀ?
ਹਾਂ ਹਾਂ, ਪਟਾ ਲੈਂਦੇ ਪਰ ਅਠ
ਪੱਟੀ ਮੂੰਹ ਪੱਤ ਲੈ ਪੱਟੀ ਇੱਥੇ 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 ਮੇਰੇ ਉੱਤੇ ਨਾ ਚੜਾ ਦੀ, ਮੈਂ ਗਰੀਬ ਬੰਦਾ ਕਿਤੇ ਮੇਰੇ ਆ। ਨਹੀਂ ਠੀਕ ਆ, ਓਕੇ। ਚਲੋ ਚੱਕਦੀ ਆ, ਚੱਕਦੇ ਬਈ ਕੰਨੀਆਂ ਹੈ ਦੋ ਦੇ ਠੀਕ ਬੰਨ ਦੇ ਬਸ।
ਦੋ ਦਾ ਵੀਰੇ।
ਹਾਂ ਨਹੀਂ ਠੀਕ ਆ, ਓਕੇ। ਨਹੀਂ ਠੀਕ ਆ ਯਾਰ, ਜਮਾ ਤੇਰੇ ਵਰਗੀ ਆ ਹਨਾ। ਠੀਕ ਹੈ, ਇਹਦਾ ਰੇਟ ਪਝੱਤਰ ਦੀ ਦੇਣੀ ਆ, ਮਾਨ ਤਾਨ ਖੁੱਲਾ ਕਰ ਦੇਗਾ ਇਹ ਦਾ।
ਹਾਂਜੀ, ਦੇਣੀ ਆ ਵੀਰੇ। ਹਾਂ, ਕਰ ਦਾਂਗੇ ਕੋਈ ਮਾਨਤਾ।
ਠੀਕ ਆ ਬਈ। ਲੈ ਵੀ ਮਿੱਤਰੋ ਵੱਛੀ ਬਣੂਗੀ ਚੰਗੀ। ਲੈ ਵੀ ਮਿੱਤਰੋ ਪਲੂਣ ਵੱਛੀ ਵੀ ਵਿਖਾਤੀ, ਦੋਵੇਂ ਮੱਝਾਂ ਵੀ ਵਿਖਾਤੀ। ਅਗਲੀ ਗੱਲਬਾਤ ਲਈ ਜੱਸੇ ਆਪਦਾ ਨੰਬਰ ਦੱਸੀ ਕਰਾਂ ਦੀ ਵੀਰੇ ਜੀ।
ਨੰਬਰ ਵੀਰੇ ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ, ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ।
ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਆ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਜੀ।
ਵੀਰੇ ਇੱਕ ਗੱਲ ਹੋਰ ਆ, ਦੋਵੇਂ ਡੰਗ ਆਪਦੀਆਂ ਮੱਝਾਂ ਚੋ ਲੈਣ, ਆਪਣੇ ਕੋਲ ਰਹਿਣ ਬਹਿਣ ਦਾ ਪ੍ਰਬੰਧ ਪੂਰਾ।
ਹਾਂ ਵੀ ਆਪਦੇ ਤਸੱਲੀ ਕਰਕੇ ਜਾਣ, ਘਰੋਂ ਘਰ ਗੇਟੋਂ ਬਾਹਰ ਹੋਈ ਦੀ ਕੋਈ।
ਹਾਂ, ਗੇਟੋਂ ਬਾਹਰ ਹੋ ਗਈ ਮੁੜ ਕੇ ਕੋਈ।